ਅੱਜ ਦੀ ਸਾਡੀ ਜਿਹੜੀ ਕਲਾਸ ਆ, ਉਹ ਰਾਸ਼ਟਰਪਤੀ ਦੀਆਂ ਪਾਵਰਸ ਦੇ ਨਾਲ ਰਿਲੇਟਡ ਹੈ ਤੇ ਇਹ ਆਪਾਂ ਸਟਾਰਟ ਕਰਦੇ ਹਾਂ। ਰਾਸ਼ਟਰਪਤੀ ਦੀਆਂ ਪਾਵਰਸ ਕਿੰਨੀਆਂ ਪਾਵਰਸ ਹੋ ਸਕਦੀਆਂ, ਕਿਹੜੀ ਕਿਹੜੀ ਪਾਵਰਸ ਦੇ ਕਿਹੜੇ ਕਿਹੜੇ ਮੇਨ ਹਿੱਸੇ ਹੁੰਦੇ ਆ ਤੇ ਰਾਸ਼ਟਰਪਤੀ ਦੁਆਰਾ ਕੀਤੇ ਗਏ ਕੰਮ ਆ ਜਿਹੜੇ, ਉਹ ਕਿਹੜੀ ਸ਼ਕਤੀ ਦਾ ਹਿੱਸਾ ਬਣਦੇ ਆ। ਤਾਂ ਜਿਵੇਂ ਸਾਡੇ ਕੋਲੇ ਸਭ ਤੋਂ ਪਹਿਲਾਂ ਦਿੱਤਾ ਹੋਇਆ ਵਿਧਾਇਕ ਸ਼ਕਤੀ। ਰਾਸ਼ਟਰਪਤੀ ਦੀ ਜਿਹੜੀ ਲੈਜਿਸਲੇਟਿਵ ਪਾਵਰ, ਉਹਨੂੰ ਵਿਧਾਇਕ ਸ਼ਕਤੀ ਕਿਹਾ ਜਾਂਦਾ। ਦੇਖੋ, ਜਿਹੜੀ ਵੀ ਨਵੀਂ ਸਰਕਾਰ ਬਣਦੀ ਆ ਤਾਂ ਰਾਸ਼ਟਰਪਤੀ ਦੁਆਰਾ ਸਭ ਤੋਂ ਪਹਿਲਾਂ ਉਹਨੂੰ ਸੰਬੋਧਨ ਕੀਤਾ ਜਾਂਦਾ, ਠੀਕ ਹੈ। ਜੋ ਵੀ ਨਵੀਂ ਸਰਕਾਰ ਬਣੂਗੀ ਸੈਂਟਰ ਗਵਰਨਮੈਂਟ ਦੇ ਵਿੱਚ, ਲੋਕ ਸਭਾ ਨੂੰ ਭੰਗ ਕਰ ਸਕਦਾ ਹੈ ਰਾਸ਼ਟਰਪਤੀ। ਕਿਹੜੇ ਆਰਟੀਕਲ ਦੇ ਵਿੱਚ? 85 ਦੇ ਵਿੱਚ। ਜਿਵੇਂ ਰਾਜ ਸਭਾ, ਲੋਕ ਸਭਾ ਤੇ ਰਾਜ ਸਭਾ ਸੰਸਦ ਦੇ ਦੋ ਹਿੱਸੇ ਹੁੰਦੇ ਆ, ਤਾਂ ਇਹਨੂੰ ਭੰਗ ਕੀਤਾ ਜਾ ਸਕਦਾ ਜੀ ਲੋਕ ਸਭਾ ਨੂੰ, ਰਾਜ ਸਭਾ ਨੂੰ ਨਹੀਂ ਭੰਗ ਕੀਤਾ ਜਾ ਸਕਦਾ, ਕਿਉਂਕਿ ਇੱਕ ਪਰਮਾਨੈਂਟ ਬਾਡੀ ਹੈ। ਰਾਸ਼ਟਰਪਤੀ ਦੁਆਰਾ ਜੁਆਇੰਟ ਸੈਸ਼ਨ ਬੁਲਾਇਆ ਜਾਂਦਾ ਹੈ। ਲੋਕ ਸਭਾ ਤੇ ਰਾਜ ਸਭਾ ਦੇ ਮੈਂਬਰਾਂ ਨੂੰ ਇਕੱਠਾ ਬੁਲਾਉਣਾ, ਉਹਨੂੰ ਜੁਆਇੰਟ ਸੈਸ਼ਨ ਕਹਿੰਦੇ ਆ। ਇਹ ਰਾਸ਼ਟਰਪਤੀ ਬੁਲਾ ਸਕਦਾ। ਕਿਹੜੇ ਆਰਟੀਕਲ ਦੇ ਵਿੱਚ ਬੁਲਾਇਆ ਜਾਊਗਾ? 108 ਦੇ ਵਿੱਚ। ਤੇ ਮਨੀ ਬਿੱਲ ਵਿੱਚ ਰਾਸ਼ਟਰਪਤੀ ਦੀ ਪਹਿਲੀ ਸਹਿਮਤੀ ਹੋਣੀ ਜ਼ਰੂਰੀ ਹੈ। ਕਿਵੇਂ ਹੋਣੀ ਜ਼ਰੂਰੀ ਹੈ? ਜਿਵੇਂ ਆਪਾਂ ਗੱਲ ਕਰਦੇ ਹਾਂ ਕਿ ਜਿਹੜਾ ਮਨੀ ਬਿੱਲ ਆ, ਉਹ ਸਿਰਫ ਤੇ ਸਿਰਫ ਲੋਕ ਸਭਾ ਦੇ ਵਿੱਚ ਹੀ ਪੇਸ਼ ਕੀਤਾ ਜਾਂਦਾ ਹੈ। ਲੋਕ ਸਭਾ ਦੇ ਵਿੱਚ ਜਿਹੜਾ ਮਨੀ ਬਿੱਲ ਹੈ, ਉਹ ਪੇਸ਼ ਕੀਤਾ ਜਾਂਦਾ ਹੈ ਤੇ ਮਨੀ ਬਿੱਲ ਨੂੰ ਲਿਆਉਣ ਦੇ ਲਈ ਜਿਹੜੀ ਸਭ ਤੋਂ ਪਹਿਲੀ ਮਨਜ਼ੂਰੀ ਹੁੰਦੀ ਹੈ, ਐਗਰੀਮੈਂਟ ਹੁੰਦਾ, ਉਹ ਰਾਸ਼ਟਰਪਤੀ ਦਾ ਹੁੰਦਾ, ਕਿਉਂਕਿ ਰਾਸ਼ਟਰਪਤੀ ਦੇ ਸਾਹਮਣੇ ਜਦੋਂ ਇਹ ਬਿੱਲ ਪੇਸ਼ ਕੀਤਾ ਜਾਂਦਾ 110 ਆਰਟੀਕਲ ਦੇ ਵਿੱਚ, ਤਾਂ ਰਾਸ਼ਟਰਪਤੀ ਇਹਨੂੰ ਰੋਕ ਨਹੀਂ ਸਕਦਾ ਜਾਂ ਇਹਨੂੰ ਵਾਪਸ ਨਹੀਂ ਭੇਜ ਸਕਦਾ, ਠੀਕ ਹੈ, ਕਿਉਂਕਿ ਉਹਨੂੰ ਉਹਦੇ ਤੋਂ ਪਹਿਲਾਂ ਮਨਜ਼ੂਰੀ ਲਈ ਜਾ ਚੁੱਕੀ ਹੁੰਦੀ ਹੈ। ਉਸੇ ਤਰੀਕੇ ਨਾਲ ਜਿਹੜੀ ਅਗਲੀ ਵਿਧਾਇਕ ਸ਼ਕਤੀ ਹੈ ਰਾਸ਼ਟਰਪਤੀ ਦੀ, ਉਹ ਹੈਗੀ ਆਰਡੀਨੈਂਸ, ਆਰਟੀਕਲ 123, 123 ਆਰਟੀਕਲ, ਠੀਕ ਹੈ। ਆਰਡੀਨੈਂਸ ਕੀ ਹੁੰਦਾ ਜੀ? ਅਧਿਆਦੇਸ਼ ਇਹਨੂੰ ਕਹਿੰਦੇ ਆ। ਅਧਿਆਦੇਸ਼ ਦਾ ਮੀਨਿੰਗ ਕੀ ਰਹੇਗਾ ਕਿ ਜਦੋਂ ਆਰਜੀ ਕਾਨੂੰਨ ਦੀ ਲੋੜ ਹੁੰਦੀ ਹੈ ਤਾਂ ਉਸ ਸਮੇਂ ਜਿਹੜਾ ਕਾਨੂੰਨ ਪੇਸ਼ ਕੀਤਾ ਜਾਂਦਾ, ਉਹ ਰਾਸ਼ਟਰਪਤੀ ਦੁਆਰਾ, ਉਹਨੂੰ ਆਰਡੀਨੈਂਸ ਕਹਿੰਦੇ ਆ। 123 ਆਰਟੀਕਲ ਦੇ ਵਿੱਚ ਰਾਸ਼ਟਰਪਤੀ ਪੇਸ਼ ਕਰਦਾ ਤੇ ਜੇ ਇਸੇ ਆਰਟੀਕਲ ਨੂੰ 213 ਕੀਤਾ ਜਾਵੇ ਤਾਂ ਉਹ ਰਾਜਪਾਲ ਦੁਆਰਾ ਰਾਜ ਸਰਕਾਰ ਦੇ ਵਿੱਚ ਪੇਸ਼ ਕੀਤਾ ਜਾਂਦਾ ਜੀ ਅਧਿਆਦੇਸ਼। ਓਕੇ, ਰਾਸ਼ਟਰਪਤੀ ਦੀਆਂ ਇਹ ਵਿਧਾਇਕ ਸ਼ਕਤੀਆਂ। ਇਸ ਤੋਂ ਨੈਕਸਟ ਚੱਲਦੇ ਹਾਂ ਆਪਾਂ, ਅੱਗੇ ਹੈਗੀ ਆ ਨਵੇਂ ਰਾਜਾਂ ਦਾ ਗਠਨ। ਜੇ ਨਵੇਂ ਰਾਜਾਂ ਦਾ ਗਠਨ ਕਰਨਾ ਤਾਂ ਉਹ ਵੀ ਰਾਸ਼ਟਰਪਤੀ ਦੀ ਮਨਜ਼ੂਰੀ ਦੇ ਨਾਲ ਕੀਤਾ ਜਾਂਦਾ। ਸੈਕੰਡ ਜਿਹੜੀ ਉਹਦੀ ਪਾਵਰ ਹੈ ਜੀ, ਐਗਜ਼ੀਕਿਊਟਿਵ ਪਾਵਰ। ਐਗਜ਼ੀਕਿਊਟਿਵ ਪਾਵਰ ਕੀ ਹੁੰਦੀ ਹੈ? ਕਾਰਜਪਾਲਿਕਾ ਸ਼ਕਤੀ ਹੁੰਦੀ ਹੈ, ਕਿਉਂਕਿ ਰਾਸ਼ਟਰਪਤੀ ਹੈ ਜਿਹੜਾ, ਉਹ ਕਿਹਦਾ ਮੁਖੀ ਹੁੰਦਾ ਜੀ? ਕਾਰਜਪਾਲਿਕਾ ਦਾ ਮੁਖੀ ਹੁੰਦਾ। ਜੇ ਕਾਰਜਪਾਲਿਕਾ, ਜਿਹਨੂੰ ਅਸੀਂ ਐਗਜ਼ੀਕਿਊਟਿਵ ਕਹਿੰਦੇ ਆ, ਇਹਦਾ ਜੇ ਮੁਖੀ ਪੁੱਛਿਆ ਜਾਊਗਾ ਤਾਂ ਪ੍ਰੈਜ਼ੀਡੈਂਟ ਹੈ, ਕੱਲਾ ਮੁਖੀ, ਠੀਕ ਹੈ, only head of executive ਕਿਹਨੂੰ ਕਿਹਾ ਜਾਂਦਾ? ਰਾਸ਼ਟਰਪਤੀ ਨੂੰ। ਤੇ ਜੇ ਇਹਦਾ ਰੀਅਲ ਹੈਡ ਆਪਣੇ ਕੋਲੋਂ ਪੁੱਛਿਆ ਜਾਂਦਾ ਕਾਰਜਪਾਲਿਕਾ ਦਾ ਫਿਰ ਉਹ ਪ੍ਰਧਾਨ ਮੰਤਰੀ ਹੁੰਦਾ। ਕਾਰਜਪਾਲਿਕਾ ਦੀ ਸ਼ਕਤੀ ਕੀ ਹੈ? ਰਾਸ਼ਟਰਪਤੀ ਤਿੰਨੇ ਸੈਨਾਵਾਂ, ਜਲ, ਥਲ ਤੇ ਵਾਯੂ, ਇਹਨਾਂ ਦਾ ਸੁਪਰੀਮ ਕਮਾਂਡਰ ਹੁੰਦਾ ਤੇ ਇਹਦੇ ਦੁਆਰਾ ਹੀ ਇਹਨਾਂ ਨੂੰ ਕਮਾਂਡ ਕੀਤਾ ਜਾਂਦਾ ਹੈ। ਪ੍ਰਧਾਨ ਮੰਤਰੀ ਦੀ ਨਿਯੁਕਤੀ ਰਾਸ਼ਟਰਪਤੀ ਦੁਆਰਾ ਕੀਤੀ ਜਾਂਦੀ ਹੈ ਆਰਟੀਕਲ 75 ਦੇ ਵਿੱਚ। ਚੋਣ ਕਮਿਸ਼ਨਰ ਦੀ ਨਿਯੁਕਤੀ ਕੀਤੀ ਜਾਂਦੀ ਹੈ, ਮਹਾਨਿਆਂਵਾਦੀ ਦੀ ਨਿਯੁਕਤੀ ਕੀਤੀ ਜਾਂਦੀ ਹੈ, ਠੀਕ ਹੈ। ਕੈਗ ਦੀ, Comptroller Auditor General of India ਜਿਹਨੂੰ ਕਿਹਾ ਜਾਂਦਾ ਹੈ। ਚੋਣ ਕਮਿਸ਼ਨਰ 324 ਆਰਟੀਕਲ ਦੇ ਵਿੱਚ ਆਊਗਾ ਜੀ। ਮਹਾਨਿਆਂਵਾਦੀ, ਅਟਾਰਨੀ ਜਨਰਲ ਆਰਟੀਕਲ 76, ਕੈਗ 148 ਤੋਂ ਲੈ ਕੇ 151 ਤੱਕ। ਤਾਂ ਇਹਨਾਂ ਸਾਰਿਆਂ ਦੀ ਜਿਹੜੀ ਨਿਯੁਕਤੀ ਉਹ ਕਿਹਦੇ ਦੁਆਰਾ ਹੋਊਗੀ? ਰਾਸ਼ਟਰਪਤੀ ਦੁਆਰਾ। ਰਾਸ਼ਟਰਪਤੀ ਦੁਆਰਾ ਜਿਨ੍ਹਾਂ ਦੀ ਵੀ ਨਿਯੁਕਤੀ ਕੀਤੀ ਜਾਂਦੀ, ਉਹ ਸਾਰੇ ਕਾਰਜਪਾਲਿਕਾ ਸ਼ਕਤੀ ਦੇ ਅਧੀਨ ਆਉਣਗੇ। IAS, IPS ਅਧਿਕਾਰੀਆਂ ਦੀ ਨਿਯੁਕਤੀ, UPSC ਦੇ ਚੇਅਰਮੈਨ ਦੀ ਨਿਯੁਕਤੀ, SC, ST ਤੇ OBC ਦਾ ਜਿਹੜਾ ਕਮਿਸ਼ਨ ਬਣਦਾ, ਉਹਦੀ ਜਿਹੜੀ ਆਰਗੇਨਾਈਜੇਸ਼ਨ, ਉਹਦਾ ਗਠਨ ਵੀ ਕਿਹਦੇ ਦੁਆਰਾ ਕਰਦੇ ਆ? ਉਹ ਰਾਸ਼ਟਰਪਤੀ ਹੀ ਕਰਦਾ। ਉਸ ਤੋਂ ਬਾਅਦ ਜਿਹੜੀ ਇਹਦੀ ਨੈਕਸਟ ਪਾਵਰ ਹੈਗੀ ਹੈ ਜੀ ਥਰਡ, ਉਹ ਹੈਗੀ ਨਿਆਂਇਕ ਸ਼ਕਤੀ। ਇਹਨੂੰ ਜੁਡੀਸ਼ਰੀ ਪਾਵਰ ਕਹਿੰਦੇ ਆ, ਜੁਡੀਸ਼ੀਅਲ ਪਾਵਰ। ਸੁਪਰੀਮ ਕੋਰਟ ਤੇ ਹਾਈ ਕੋਰਟ ਦੇ ਜੱਜਾਂ ਦੀ ਨਿਯੁਕਤੀ ਕਿਹਦੇ ਦੁਆਰਾ ਕੀਤੀ ਜਾਊਗੀ? ਰਾਸ਼ਟਰਪਤੀ ਦੁਆਰਾ। ਤੇ ਰਾਸ਼ਟਰਪਤੀ ਸੁਪਰੀਮ ਕੋਰਟ ਦੀ ਸਲਾਹ ਲੈ ਸਕਦਾ ਹੈ ਆਰਟੀਕਲ 143 ਦੇ ਵਿੱਚ। ਰਾਸ਼ਟਰਪਤੀ ਦੁਆਰਾ ਜਿਹੜੀ ਸਲਾਹ ਲਈ ਜਾਂਦੀ ਹੈ 143 ਦੇ ਵਿੱਚ, ਉਹਨੂੰ ਐਡਵਾਈਜ਼ਰੀ ਜਿਊਰਿਸਡਿਕਸ਼ਨ ਕਿਹਾ ਜਾਂਦਾ ਜੀ, ਠੀਕ ਹੈ। ਇਹਨੂੰ ਸਲਾਹਕਾਰ ਖੇਤਰ ਬੋਲਦੇ ਆ ਜੀ। Okay, clear. ਤੇ ਉਸ ਤੋਂ ਬਾਅਦ ਸਜ਼ਾ ਮਾਫੀ ਆਰਟੀਕਲ 72 ਦੇ ਵਿੱਚ ਪਾਰਡਨ। ਤਾਂ ਇਹ ਸਾਰੀਆਂ ਜਿਹੜੀਆਂ ਪਾਵਰਸ ਰਹਿਣਗੀਆਂ ਰਾਸ਼ਟਰਪਤੀ ਦੀਆਂ, ਇਹ ਇਹਦੀਆਂ ਐਗਜ਼ੀਕਿਊਟਿਵ ਪਾਵਰਸ ਰਹਿਣਗੀਆਂ। ਉਸ ਤੋਂ ਬਾਅਦ ਆਉਂਦਾ ਜੀ ਫਾਈਨਾਂਸ। ਜਿਹੜੀ ਚੀਜ਼ ਫਾਈਨਾਂਸ ਦੇ ਨਾਲ ਜੁੜੀ ਹੁੰਦੀ ਹੈ, ਪੈਸੇ ਦੇ ਨਾਲ ਜੁੜੀ ਹੁੰਦੀ ਹੈ, ਵਿੱਤ ਸ਼ਕਤੀ। ਫਾਈਨਾਂਸ ਪਾਵਰ ਕੀ ਹੈ? ਵਿੱਤੀ ਸ਼ਕਤੀਆਂ ਹੁੰਦੀਆਂ, ਜਿਵੇਂ ਧਨ ਬਿੱਲ ਅਸੀਂ ਪਿੱਛੇ ਡਿਸਕਸ ਕੀਤਾ ਸੀਗਾ, ਉਹਦੀ ਮਨਜ਼ੂਰੀ ਰਾਸ਼ਟਰਪਤੀ। ਕੇਂਦਰੀ ਬਜਟ ਸਾਲਾਨਾ ਰਾਸ਼ਟਰਪਤੀ ਦੁਆਰਾ ਵਿੱਤ ਮੰਤਰੀ ਤੋਂ ਪੇਸ਼ ਕਰਵਾਇਆ, ਵਿੱਤ ਮੰਤਰੀ ਤੋਂ ਇਹਨੂੰ ਪੇਸ਼ ਕਰਵਾਇਆ ਜਾਂਦਾ, ਠੀਕ ਹੈ। ਤਾਂ ਇਸੇ ਦੇ ਵਿੱਚ ਦੇਖੋ, ਫਾਈਨੈਂਸ਼ੀਅਲ ਪਾਵਰ ਦੇ ਵਿੱਚ ਇੱਕ ਚੀਜ਼ ਆਉਂਦੀ ਹੈ ਜੀ, ਕੰਟੀਜੈਂਸੀ ਫੰਡ। ਕੰਟੀਜੈਂਸੀ ਫੰਡ ਦੀ ਵਰਤੋਂ ਕੌਣ ਕਰ ਸਕਦਾ? ਰਾਸ਼ਟਰਪਤੀ ਕਰ ਸਕਦਾ। ਐਮਰਜੈਂਸੀ ਦੇ ਸਮੇਂ ਕਰੇਗਾ ਤਾਂ ਆਰਟੀਕਲ 267। ਇੱਕ ਕੰਟੀਜੈਂਸੀ ਫੰਡ ਹੁੰਦਾ, ਇੱਕ ਕੰਸੋਲੀਡੇਟਡ ਫੰਡ ਹੁੰਦਾ ਜੀ। Consolidated fund article 266, okay. ਤਾਂ ਜਿਹੜਾ ਇਹਨੂੰ ਸੰਚਿਤ ਨਿਧੀ, ਇੱਕ ਨੂੰ ਸੰਚਿਤ ਨਿਧੀ ਫੰਡ ਬੋਲਿਆ ਜਾਂਦਾ ਜੀ, ਤੇ ਜਿਹੜਾ ਕੰਟੀਜੈਂਸੀ ਇਹਨੂੰ ਆਕਸਮਿਕ ਵਿਧੀ ਕਹਿੰਦੇ ਆ।
ਠੀਕ ਹੈ, ਇਹ ਦੋ ਤਰ੍ਹਾਂ ਦੇ ਫੰਡ ਹੁੰਦੇ ਆ। ਜੇ ਅਸੀਂ ਇਹਨੂੰ ਲੈ ਕੇ ਚੱਲੀਏ ਤਾਂ ਇਹ ਜਿਹੜਾ ਕੰਟੀਜੈਂਸੀ ਫੰਡ ਹੈ ਤੇ ਕੰਸੋਲੀਡੇਟਡ ਫੰਡ ਹੈ, 266 ਤੇ 267 ਆਰਟੀਕਲ ਦੇ ਵਿੱਚ, ਇਹਨੂੰ ਅੱਗੇ ਜਾ ਕੇ ਇਹ ਗਵਰਨਮੈਂਟ ਮਨੀ ਦਾ ਹਿੱਸਾ ਬਣਦੇ ਆ ਜੀ। ਠੀਕ ਹੈ, ਇਹਦੇ ਵਿੱਚੋਂ ਹੀ ਇੱਕ ਜਿਹੜਾ ਹੁੰਦਾ ਪਬਲਿਕ ਅਕਾਊਂਟਸ, ਜਿੱਥੇ ਇਹਨੂੰ ਵਰਤਿਆ ਜਾਂਦਾ। ਤੇ ਇਹ ਜਿਹੜਾ ਸਿਰਫ ਵਰਤ ਸਕਦਾ ਜੀ, ਇਹ ਸਿਰਫ ਰਾਸ਼ਟਰਪਤੀ ਹੀ ਵਰਤ ਸਕਦਾ। ਤੁਹਾਡੇ ਲਈ ਜਿਹੜਾ ਕੁਐਸਚਨ ਹੈ ਉਹ ਇਹ ਹੈ ਕਿ ਕੰਟੀਜੈਂਸੀ ਫੰਡ ਦੀ ਵਰਤੋਂ ਕੌਣ ਕਰੂਗਾ? ਸਿਰਫ ਰਾਸ਼ਟਰਪਤੀ ਹੀ ਕਰੂਗਾ ਜੀ। ਠੀਕ ਹੈ, ਰਾਸ਼ਟਰਪਤੀ ਦੁਆਰਾ ਕੀਤੀ ਜਾਂਦੀ ਹੈ। ਅਗਲੀ ਸਾਡੇ ਕੋਲੇ ਦਿੱਤੀ ਹੋਈ ਹੈ ਜੀ ਡਿਪਲੋਮੈਟਿਕ ਪਾਵਰ। ਡਿਪਲੋਮੈਟਿਕ ਪਾਵਰ, ਜਿਹਨੂੰ ਕੂਟਨੀਤਿਕ ਸ਼ਕਤੀ ਦਾ ਨਾਮ ਦਿੱਤਾ ਜਾਂਦਾ ਜੀ ਡਿਪਲੋਮੈਟਿਕ ਪਾਵਰ ਨੂੰ। ਇਹਦਾ ਮੀਨਿੰਗ ਕੀ ਹੁੰਦਾ ਹੈ ਕਿ ਅੰਤਰਰਾਸ਼ਟਰੀ ਸੰਧੀਆਂ, ਸਮਝੌਤੇ ਰਾਸ਼ਟਰਪਤੀ ਦੇ ਨਾਮ ਤੇ ਕੀਤੇ ਜਾਂਦੇ ਆ, ਰਾਜਦੂਤਾਂ ਦੀਆਂ ਨਿਯੁਕਤੀਆਂ ਕੀਤੀਆਂ ਜਾਂਦੀਆਂ। ਮੰਨ ਲਓ ਰਾਸ਼ਟਰਪਤੀ ਕਿਸੇ ਦੇਸ਼ ਦੇ ਵਿੱਚ ਨਹੀਂ ਜਾ ਸਕਦਾ, ਜਾਂ ਕਹਿ ਲਓ ਕਿ ਰਾਸ਼ਟਰਪਤੀ ਕੋਲੇ ਹੋਰ ਕੰਮ ਆ, ਉਹਨੇ ਹੋਰ ਕੰਮ ਵੀ ਦੇਖਣੇ ਕਰਨੇ ਆ, ਠੀਕ ਹੈ, ਤਾਂ ਉਹਦੇ ਨਾਮ ਤੇ ਜਿਹੜੇ ਐਮਬੈਸਡਰ ਹੁੰਦੇ ਉਹ ਬਾਕੀ ਦੇਸ਼ਾਂ ਦੇ ਵਿੱਚ ਜਾਂਦੇ ਆ। ਠੀਕ ਹੈ, ਰਾਸ਼ਟਰਪਤੀ ਦੇ ਨਾਮ ਤੇ ਸਮਝੌਤੇ ਜਾਂ ਸੰਧੀਆਂ ਕਰਨਾ, ਉਹਨੂੰ ਡਿਪਲੋਮੈਟਿਕ ਪਾਵਰ ਦਾ ਨਾਮ ਦਿੱਤਾ ਜਾਂਦਾ ਤੇ ਇਸੇ ਪਾਵਰ ਨੂੰ ਕੂਟਨੀਤਿਕ ਕਿਹਾ ਜਾਂਦਾ ਜੀ, ਕੂਟਨੀਤਿਕ ਸ਼ਕਤੀ। ਓਕੇ, ਮਿਲਟਰੀ ਪਾਵਰ ਕੀ ਹੈ? ਤਿੰਨਾਂ ਸੈਨਾਵਾਂ ਦਾ ਹੈੱਡ ਹੁੰਦਾ। ਕਿਸੇ ਵੀ ਦੇਸ਼ ਦੇ ਨਾਲ ਯੁੱਧ ਕਰਨਾ, ਖਤਮ ਕਰਨਾ, ਸੰਸਦ ਦੀ ਮਨਜ਼ੂਰੀ ਰਾਸ਼ਟਰਪਤੀ ਦੁਆਰਾ ਹੀ ਕੀਤਾ ਜਾਂਦਾ। ਤੇ ਸ਼ਾਂਤੀ ਸਮਝੌਤਾ ਵੀ ਰਾਸ਼ਟਰਪਤੀ ਦੀ ਕਿਹੜੀ ਪਾਵਰ ਦੇ ਵਿੱਚ ਆ ਜਾਊਗਾ ਜੀ? ਮਿਲਟਰੀ ਪਾਵਰ ਦੇ ਵਿੱਚ। ਤਾਂ ਇਸ ਤੋਂ ਬਾਅਦ ਜਿਹੜੀ ਅਗਲੀ ਪਾਵਰ ਆਊਗੀ ਰਾਸ਼ਟਰਪਤੀ ਦੀ, ਉਹ ਹੈਗੀ ਵੀਟੋ ਪਾਵਰ। ਵੀਟੋ ਪਾਵਰ ਆਊਗੀ ਆਰਟੀਕਲ 111 ਦੇ ਵਿੱਚ। ਤਾਂ 111 ਦੇ ਵਿੱਚ ਦੇਖੋ ਕਿਹੜੀਆਂ ਕਿਹੜੀਆਂ ਵੀਟੋ ਪਾਵਰਸ ਦਿੱਤੀਆਂ ਹੋਈਆਂ। ਐਬਸੋਲੂਟ ਵੀਟੋ ਦਿੱਤੀ ਹੋਈ ਹੈ, ਸਸਪੈਂਸਿਵ ਵੀਟੋ ਦਿੱਤੀ ਹੋਈ ਹੈ ਤੇ ਪਾਕਟ ਵੀਟੋ ਦਿੱਤੀ ਹੈ। ਠੀਕ ਹੈ ਜੀ। ਐਬਸੋਲੂਟ ਵੀਟੋ ਕੀ ਹੁੰਦੀ ਹੈ? ਰਾਸ਼ਟਰਪਤੀ ਦੁਆਰਾ ਕਿਸੇ ਬਿੱਲ ਨੂੰ ਰੱਦ ਕਰ ਦੇਣਾ ਜੋ ਬਿੱਲ ਸੰਸਦ ਵਿੱਚ ਪਾਸ ਹੋ ਕੇ ਆਇਆ ਹੋਵੇ। ਗੈਰ ਸਰਕਾਰੀ ਅਤੇ ਸਰਕਾਰੀ ਦੋਨਾਂ ਲਈ ਇਹ ਵਰਤੀ ਜਾਂਦੀ ਹੈ। ਐਬਸੋਲੂਟਲੀ ਆਪਾਂ ਕਹਿੰਦੇ ਐਬਸੋਲੂਟਲੀ ਫਾਈਨ, ਮਤਲਬ ਬਿਲਕੁਲ, ਤਾਂ it means ਕਿਸੇ ਵੀ ਬਿੱਲ ਨੂੰ ਪੂਰੀ ਤਰ੍ਹਾਂ ਰੱਦ ਕਰਨਾ, ਠੀਕ, ਪੂਰੀ ਤਰ੍ਹਾਂ ਰੱਦ ਕਰ ਦੇਣਾ ਮਤਲਬ ਉਹਨੂੰ ਐਬਸੋਲੂਟ ਵੀਟੋ ਪਾਵਰ ਕਹਿੰਦੇ। ਤੇ ਜੇ ਇਕੱਲਾ ਵੀਟੋ ਪਾਵਰ ਦਾ ਪੁੱਛਿਆ ਜਾਊਗਾ ਤਾਂ ਆਰਟੀਕਲ 111 ਦੇ ਵਿੱਚ ਮਤਲਬ ਵੀਟੋ ਪਾਵਰ ਆਉਂਦੀ, ਉਹ ਤਿੰਨ ਤਰ੍ਹਾਂ ਦੀ ਹੁੰਦੀ ਹੈ। ਇੰਡੀਆ ਦੇ ਵਿੱਚ ਤਿੰਨ ਤਰ੍ਹਾਂ ਦੀ ਵੀਟੋ ਜਿਹੜੀ ਉਹ ਯੂਜ਼ ਕੀਤੀ ਜਾਂਦੀ ਹੈ। ਠੀਕ ਹੈ, ਵੈਸੇ ਵੀਟੋ ਚਾਰ ਤਰ੍ਹਾਂ ਦੀ ਹੈ, ਜਿਹੜੀ ਕੁਆਲੀਫਾਈਡ ਵੀਟੋ ਹੈ, ਉਹ ਇੰਡੀਆ 'ਚ ਯੂਜ਼ ਨਹੀਂ ਹੁੰਦੀ, ਉਹ USA ਦੇ ਵਿੱਚ ਵਰਤੀ ਜਾਂਦੀ ਹੈ, ਠੀਕ ਹੈ। ਇੰਡੀਆ 'ਚ ਕਿਹੜੀ ਨਹੀਂ ਵਰਤੀ ਜਾਂਦੀ? Qualified veto. Suspensive veto power ਕੀ ਹੈ? ਦੇਖੋ, ਸਸਪੈਂਸਿਵ ਕੀ ਹੈ? ਕਿਸੇ ਰਾਸ਼ਟਰਪਤੀ ਕਿਸੇ ਨੂੰ ਪੁਨਰ ਵਿਚਾਰ ਕਰਨ ਲਈ ਸਿਰਫ ਇੱਕ ਵਾਰੀ, ਮਤਲਬ ਕਿਸੇ ਨੂੰ, ਮਤਲਬ ਕਿਸੇ ਬਿੱਲ ਨੂੰ ਜੀ, ਇੱਥੇ ਬਿੱਲ ਆਊਗਾ, ਕਿਸੇ ਬਿੱਲ ਨੂੰ ਮੰਨ ਲਓ ਸਸਪੈਂਸ ਆ ਉਹਦੇ ਉੱਪਰ, ਜਾਂ ਉਸ ਬਿੱਲ ਨੂੰ ਸਿਰਫ ਇੱਕੋ ਵਾਰੀ ਵਾਪਸ ਭੇਜ ਸਕਦਾ। ਤੇ ਇਹ ਕੁਐਸਚਨ ਇਸ ਤਰੀਕੇ ਨਾਲ ਵੀ ਬਣ ਸਕਦਾ ਕਿ ਰਾਸ਼ਟਰਪਤੀ ਕਿਸੇ ਬਿੱਲ ਨੂੰ ਇੱਕ ਵਾਰ ਵਾਪਸ ਭੇਜਦਾ, ਕਿਹੜੇ ਆਰਟੀਕਲ ਦੇ ਵਿੱਚ? 111 ਦੇ ਵਿੱਚ। ਪਾਕਟ ਵੀਟੋ ਕੀ ਹੁੰਦੀ ਹੈ? ਰਾਸ਼ਟਰਪਤੀ ਦੁਆਰਾ ਕਿਸੇ ਵੀ ਬਿੱਲ ਉੱਪਰ ਕੋਈ ਨਿਰਣਾ ਜਾਂ ਫੈਸਲਾ ਨਹੀਂ ਲਿਆ ਜਾਂਦਾ ਤੇ ਆਪਣੇ ਕੋਲ ਹੀ ਰੱਖ ਲਿਆ ਜਾਂਦਾ ਹੈ। ਤੇ ਪਾਕਟ ਵੀਟੋ ਦਾ ਸਭ ਤੋਂ ਪਹਿਲਾਂ ਪ੍ਰਯੋਗ ਕਿਹਨੇ ਕੀਤਾ ਸੀ? ਗਿਆਨੀ ਜੈਲ ਸਿੰਘ ਨੇ ਕੀਤਾ ਸੀ, ਡਾਕ ਸੰਸ਼ੋਧਨ ਬਿੱਲ 1986 ਦੇ ਵਿੱਚ। ਤਾਂ ਤਿੰਨ ਤਰ੍ਹਾਂ ਦੀਆਂ ਜਿਹੜੀਆਂ ਮੇਨ ਪਾਵਰਸ ਜਿਹੜੀਆਂ ਇੰਡੀਆ ਦੇ ਵਿੱਚ ਯੂਜ਼ ਹੁੰਦੀਆਂ, ਐਬਸੋਲੂਟ ਵੀਟੋ, ਸਸਪੈਂਸਿਵ ਵੀਟੋ ਤੇ ਪਾਕਟ ਵੀਟੋ। ਤੇ ਜਿਹੜੀ ਕੁਆਲੀਫਾਈਡ ਵੀਟੋ ਉਹ ਇੰਡੀਆ ਦੇ ਵਿੱਚ ਯੂਜ਼ ਨਹੀਂ ਕੀਤੀ ਜਾਂਦੀ। ਨੌਲੇਜ ਦੇ ਲਈ ਤੁਸੀਂ ਇਹਨੂੰ ਨੋਟ ਡਾਊਨ ਜਿਹੜਾ ਉਹ ਕਰ ਸਕਦੇ ਹੋ। ਤਾਂ ਇਹ ਵੀਟੋ ਪਾਵਰਸ ਹੈ। ਉਸ ਤੋਂ ਅੱਗੇ ਚੱਲਦੇ ਹਾਂ ਜੀ। ਉਸ ਤੋਂ ਅੱਗੇ ਹੈਗੀਆਂ ਰਾਜਨੀਤਿਕ ਸ਼ਕਤੀਆਂ। ਤਾਂ ਦੇਖੋ, ਰਾਜਨੀਤਿਕ ਸ਼ਕਤੀਆਂ, ਲੋਕ ਸਭਾ ਤੇ ਰਾਜ ਸਭਾ ਦੇ ਬਿੱਲਾਂ ਨੂੰ ਮਨਜ਼ੂਰੀ ਦੇਣਾ, ਪ੍ਰਵਾਨਗੀ ਦੇਣਾ ਰਾਸ਼ਟਰਪਤੀ ਦੀ ਰਾਜਨੀਤਿਕ ਸ਼ਕਤੀਆਂ ਦੇ ਵਿੱਚ ਆ ਜਾਂਦਾ ਜੀ। ਪੋਲੀਟੀਕਲ ਪਾਵਰ, ਨਵੀਂ ਸਰਕਾਰ, ਇਹ ਅਸੀਂ ਕੁਐਸਚਨ ਕਰ ਚੁੱਕੇ ਹਾਂ, ਇਹ ਦੁਬਾਰਾ ਇੱਥੇ ਮਿਕਸ ਕੀਤੇ ਹੋਏ ਆ, ਠੀਕ ਆ। ਦੁਬਾਰਾ ਇਹਨੂੰ ਰੀਡ ਆਊਟ ਕਰ ਲੈਂਦੇ ਆ। 123, ਇਹ ਅਸੀਂ ਕਿਹੜੀ ਦੇ ਵਿੱਚ ਪੜ੍ਹਿਆ ਸੀਗਾ? ਇਹ ਲੈਜਿਸਲੇਟਿਵ ਪਾਵਰ ਦੇ ਵਿੱਚ ਪੜ੍ਹਿਆ ਜੀ। ਆਰਡੀਨੈਂਸ ਜਾਰੀ ਕਰਨਾ, ਜੇਕਰ ਸੈਸ਼ਨ ਨਹੀਂ ਚੱਲ ਰਿਹਾ ਤਾਂ ਅਰਜੈਂਟ ਕਾਨੂੰਨ ਦੀ ਲੋੜ ਪੈ ਜਾਵੇ ਤਾਂ ਰਾਸ਼ਟਰਪਤੀ ਇਕੱਲਾ ਕਾਨੂੰਨ ਬਣਾ ਸਕਦਾ ਹੈ ਤੇ ਇਹਦੀ ਮਿਆਦ 6 ਹਫ਼ਤੇ ਜਾਂ 42 ਦਿਨ ਤੱਕ ਰਹੇਗੀ ਤੇ ਆਉਣ ਵਾਲੇ ਸਮੇਂ ਵਿੱਚ ਇਹਨੂੰ ਪਾਸ ਕਰਕੇ ਕਾਨੂੰਨ ਬਣਾ ਦਿੱਤਾ ਜਾਵੇਗਾ, ਨਹੀਂ ਤਾਂ ਇਹਨੂੰ ਡਿਸਮਿਸ ਕਰ ਦਿੱਤਾ ਜਾਂਦਾ। 111 ਦੇ ਵਿੱਚ ਆਹ ਕੁਐਸਚਨ ਤੁਹਾਨੂੰ ਮੈਂ ਦੱਸ ਚੁੱਕਿਆ ਜੀ, ਕਿਸੇ ਬਿੱਲ ਨੂੰ ਰਾਸ਼ਟਰਪਤੀ ਸਿਰਫ ਇੱਕ ਵਾਰੀ ਮੋੜ ਸਕਦਾ। ਇਹ ਕੁਐਸਚਨ ਅਸੀਂ ਪੜ੍ਹ ਚੁੱਕੇ ਹਾਂ ਜੀ, ਠੀਕ ਹੈ। 108 ਆਰਟੀਕਲ, ਇਹ ਵੀ ਵਿਧਾਇਕ ਸ਼ਕਤੀ ਦੇ ਵਿੱਚ ਆਊਗਾ, ਜੁਆਇੰਟ ਸੈਸ਼ਨ ਬੁਲਾਉਣਾ। ਤੇ ਜਿਹੜਾ ਜੁਆਇੰਟ ਸੈਸ਼ਨ ਦੀ ਪ੍ਰੋਵੀਜ਼ਨ ਹੈ ਉਹ ਅਸੀਂ ਕਿੱਥੋਂ ਲਈ ਹੈ ਜੀ? ਉਹ ਅਸੀਂ ਆਸਟ੍ਰੇਲੀਆ ਤੋਂ ਲਈ ਹੈ। ਸਾਡੇ ਸੰਵਿਧਾਨ ਦੇ ਲਈ ਸਾਂਝੀ ਬੈਠਕ ਕਿੱਥੋਂ ਲਈ ਗਈ ਹੈ? ਆਸਟ੍ਰੇਲੀਆ ਤੋਂ। ਸੰਕਟਕਾਲੀਨ ਸ਼ਕਤੀਆਂ ਹੁੰਦੀਆਂ ਜੀ, ਐਮਰਜੈਂਸੀ ਪਾਵਰਸ, ਇਹਦੇ ਵਿੱਚ ਮਿਸ ਸੀ। ਤਾਂ ਭਾਗ 18 ਦੇ ਵਿੱਚ ਆਰਟੀਕਲ 352, 356 ਤੇ 360, ਤਿੰਨ ਤਰ੍ਹਾਂ ਦੇ ਲੱਗਣਗੇ। ਭਾਗ 18 ਦੇ ਵਿੱਚ ਆਰਟੀਕਲ 352 ਦੇ ਵਿੱਚ, ਠੀਕ ਹੈ ਜੀ। ਤੇ 352 ਜਦੋਂ ਦੋ ਦੇਸ਼ਾਂ ਵਿਚਕਾਰ, ਦੇਖੋ ਜਿਹੜੀ 352 ਆਰਟੀਕਲ ਹੈ ਇਹਨੂੰ ਨੈਸ਼ਨਲ ਐਮਰਜੈਂਸੀ ਕਿਹਾ ਜਾਂਦਾ ਜੀ। ਨੈਸ਼ਨਲ ਐਮਰਜੈਂਸੀ, ਦੋ ਦੇਸ਼ਾਂ ਵਿਚਕਾਰ ਯੁੱਧ ਹੁੰਦਾ, ਬਾਹਰੀ ਹਮਲਾ ਹੁੰਦਾ, ਇਹ ਤਿੰਨ ਵਾਰੀ ਲੱਗ ਚੁੱਕਾ ਹੈ, 1962, 1971 ਤੇ 1975 ਦੇ ਵਿੱਚ। ਮੰਨ ਲਓ ਇੰਡੀਆ ਦੇ ਉੱਪਰ ਜਿਹੜੀ ਰਾਸ਼ਟਰੀ ਆਪਾਤਕਾਲੀਨ ਲੱਗੀ ਉਹ ਤਿੰਨ ਵਾਰੀ, ਕਿਹੜੇ ਆਰਟੀਕਲ ਦੇ ਵਿੱਚ? 352 ਦੇ ਵਿੱਚ। 356 ਕੀ ਹੈ? ਰਾਜ ਦੀ ਸੰਵਿਧਾਨਿਕ ਮਸ਼ੀਨਰੀ। ਕਹਿਣ ਦਾ ਮਤਲਬ ਕਿ ਜਦੋਂ ਰਾਜ ਸਰਕਾਰ ਫੇਲ ਹੋ ਜੇ, ਰਾਜ ਸਰਕਾਰ ਫੇਲ ਹੋ ਜੇ ਤਾਂ ਰਾਜਪਾਲ ਦੇ ਕਹਿਣ ਤੇ ਰਾਸ਼ਟਰਪਤੀ ਦੁਆਰਾ ਉਸ ਰਾਜ ਦੇ 356 ਆਰਟੀਕਲ ਲੱਗਦਾ, ਜਿਹਨੂੰ ਰਾਸ਼ਟਰਪਤੀ ਸ਼ਾਸਨ ਕਿਹਾ ਜਾਂਦਾ। ਤੇ ਜਿਹੜਾ ਇਹ ਰਾਸ਼ਟਰਪਤੀ ਸ਼ਾਸਨ ਹੈ, ਇਹ ਪੰਜਾਬ ਦੇ ਵਿੱਚ ਪੈਪਸੂ 'ਚ 1950 ਦੇ ਵਿੱਚ ਤੇ ਟੋਟਲ ਇਹ 8 ਵਾਰੀ ਲੱਗ ਚੁੱਕਾ ਜੀ, 1951 ਦੇ ਵਿੱਚ ਤੇ ਲਾਸਟ ਵਾਰੀ ਲੱਗਿਆ ਸੀ 1987 ਦੇ ਵਿੱਚ। ਤੇ ਇਹ ਅਲੱਗ-ਅਲੱਗ ਰਾਜਾਂ ਵਿੱਚ ਅਲੱਗ-ਅਲੱਗ ਹੀ ਹੁੰਦੀ ਹੈ। ਤੇ ਉਸ ਤੋਂ ਬਾਅਦ ਜਿਹੜੀ ਅੱਗੇ ਹੈਗੀ ਹੈ ਜੀ 356 ਤੋਂ ਉਹ ਸਿਰਫ ਰਾਜ ਦੇ ਉੱਪਰ ਲੱਗੂਗਾ, 352 ਤੇ 360 ਜਿਹੜਾ ਪੂਰੇ ਦੇਸ਼ ਦੇ ਵਿੱਚ। ਵਿੱਤੀ ਸੰਕਟ, ਫਾਈਨੈਂਸ਼ੀਅਲ ਐਮਰਜੈਂਸੀ ਹੁੰਦੀ ਹੈ, ਇਹ ਹਾਲੇ ਤੱਕ ਨਹੀਂ ਲੱਗੀ, ਠੀਕ ਹੈ। 356 ਕਿਸੇ ਵੀ ਰਾਜ ਵਿੱਚ ਲੱਗ ਸਕਦਾ, ਪਰ ਜੰਮੂ ਕਸ਼ਮੀਰ, ਇਹ ਡਾਟਾ ਪਹਿਲਾਂ ਦਾ ਕਿਉਂਕਿ ਉਸ ਸਮੇਂ ਜੰਮੂ ਕਸ਼ਮੀਰ ਦਾ ਆਪਣਾ ਸੰਵਿਧਾਨ ਸੀ, ਠੀਕ ਹੈ। ਹੁਣ 370 ਆਰਟੀਕਲ ਦੇ ਵਿੱਚ ਉਹਦਾ ਸੰਵਿਧਾਨ ਜਿਹੜਾ ਖਤਮ ਕਰ ਦਿੱਤਾ ਗਿਆ ਤੇ ਇਸੇ ਕਰਕੇ ਹੁਣ ਜੋ ਵੀ ਕਾਨੂੰਨ ਲਾਗੂ ਹੁੰਦਾ, ਉਹ ਜੰਮੂ ਕਸ਼ਮੀਰ ਦੇ ਉੱਪਰ ਵੀ ਲਾਗੂ ਹੁੰਦਾ, ਠੀਕ ਹੈ। ਦੇਸ਼ ਦਾ ਪਹਿਲਾ ਰਾਸ਼ਟਰਪਤੀ ਰਜਿੰਦਰ ਪ੍ਰਸਾਦ 25 ਜਨਵਰੀ 1950 ਤੋਂ ਬਣਦੇ। ਇੱਥੇ 24 ਜਨਵਰੀ 1950 ਜੀ, 25 ਜਨਵਰੀ ਨਹੀਂ, ਮਤਲਬ 24 ਜਨਵਰੀ 1950 ਤੋਂ ਰਾਸ਼ਟਰਪਤੀ ਬਣਦੇ ਆ ਰਹੇ ਆ, ਠੀਕ ਹੈ। ਪਹਿਲਾ ਮੁਸਲਿਮ ਰਾਸ਼ਟਰਪਤੀ ਡਾਕਟਰ ਜ਼ਾਕਿਰ ਹੁਸੈਨ, ਜਿਨ੍ਹਾਂ ਦੀ ਆਫਿਸ ਦੇ ਵਿੱਚ ਮੌਤ ਹੋ ਚੁੱਕੀ ਹੈ, ਹੋ ਗਈ ਸੀ। ਤੇ ਪਹਿਲਾ ਸਿੱਖ ਰਾਸ਼ਟਰਪਤੀ ਗਿਆਨੀ ਜੈਲ ਸਿੰਘ। ਸਰਬਸੰਮਤੀ ਨਿਰਵਿਰੋਧ ਚੁਣਿਆ ਜਾਣ ਵਾਲਾ ਨੀਲਮ ਸੰਜੀਵਾ ਰੈਡੀ ਸੀਗਾ ਜੀ, ਠੀਕ। ਉਹ ਰਾਸ਼ਟਰਪਤੀ ਜੋ ਪਹਿਲਾਂ ਉਪ ਰਾਸ਼ਟਰਪਤੀ ਰਹਿ ਚੁੱਕਿਆ ਸੀ ਡਾਕਟਰ ਰਾਧਾ ਕ੍ਰਿਸ਼ਨ। ਜਿਹੜੇ ਡਾਕਟਰ ਰਾਧਾ ਕ੍ਰਿਸ਼ਨਨ ਹੈ, ਇਹ ਦੂਸਰੇ ਰਾਸ਼ਟਰਪਤੀ ਸੀ ਤੇ ਪਹਿਲੇ ਉਪ ਰਾਸ਼ਟਰਪਤੀ ਬਣੇ ਆ ਜੀ ਡਾਕਟਰ ਰਾਧਾ ਕ੍ਰਿਸ਼ਨਨ, ਜਿਨ੍ਹਾਂ ਦੇ ਮਤਲਬ ਯਾਦ ਦੇ ਵਿੱਚ 5 ਸਤੰਬਰ ਨੂੰ ਟੀਚਰ ਡੇ ਹੈ ਜਿਹੜਾ ਉਹ ਸੈਲੀਬ੍ਰੇਟ ਕੀਤਾ ਜਾਂਦਾ। ਪਹਿਲਾ ਦਲਿਤ ਰਾਸ਼ਟਰਪਤੀ KR Narayanan. Zakir Hussain ਦੀ ਮੌਤ ਤੋਂ ਬਾਅਦ ਜੇ ਐਕਟਿੰਗ ਪੁੱਛਿਆ ਜਾਊਗਾ, I think ਅੱਗੇ ਦਿੱਤਾ ਹੀ ਆ, ਪਹਿਲਾ ਐਕਟਿੰਗ ਕਾਰਜਵਾਹਕ ਰਾਸ਼ਟਰਪਤੀ ਆਰਟੀਕਲ 65 ਦੇ ਵਿੱਚ ਵੀਵੀ ਗਿਰੀ। ਇਹ ਵੀਵੀ ਗਿਰੀ ਉਹ ਪਰਸਨ ਹੈ ਜਿਹੜਾ ਦੂਜੇ ਚਰਨ ਦੀਆਂ ਵੋਟਾਂ ਦੇ ਵਿੱਚ ਜਿੱਤਿਆ ਸੀ ਜੀ। ਅਗਲੀ ਕਲਾਸ ਦੇ ਵਿੱਚ ਤੁਹਾਨੂੰ ਇਹਦੀ ਜਿਹੜੀ ਅਨੁਪਾਤਕ ਪ੍ਰਣਾਲੀ ਹੁੰਦੀ ਉਹਦੇ ਬਾਰੇ ਡਿਸਕਸ ਕਰਾਉਂਗਾ, ਠੀਕ ਹੈ। ਤਾਂ ਪਹਿਲਾ CJI ਜੋ ਰਾਸ਼ਟਰਪਤੀ ਬਣਿਆ ਉਹ ਮੁਹੰਮਦ ਹਦਾਇਤੁੱਲਾ ਸੀ। ਇਹਦਾ ਪ੍ਰੋਸੈਸ ਕੀ ਹੈ? ਜਿਹੜੇ ਪਿੱਛੇ ਅਸੀਂ ਡਿਸਕਸ ਕਰਕੇ ਆਏ ਹਾਂ ਡਾਕਟਰ ਜ਼ਾਕਿਰ ਹੁਸੈਨ, ਇਹਨਾਂ ਦੀ ਆਫਿਸ ਦੇ ਵਿੱਚ ਮੌਤ ਹੁੰਦੀ ਹੈ ਤਾਂ ਇਹਨਾਂ ਦੀ ਜਗ੍ਹਾ ਤੇ ਵੀਵੀ ਗਿਰੀ ਹੈ ਜਿਹੜੇ ਉਹ ਐਕਟਿੰਗ ਪ੍ਰੈਜ਼ੀਡੈਂਟ ਦੇ ਤੌਰ ਤੇ ਕੰਮ ਕਰਨ ਆਉਂਦੇ ਆ, ਠੀਕ ਹੈ। ਉਸ ਤੋਂ ਬਾਅਦ ਇਹ ਆਪਣੇ ਅਹੁਦੇ ਨੂੰ ਫਿਰ ਖਾਲੀ ਕਰ ਜਾਂਦੇ। ਉਸ ਖਾਲੀ ਅਹੁਦੇ ਨੂੰ ਜਿਹਦੇ ਦੁਆਰਾ ਭਰਿਆ ਗਿਆ ਸੀਗਾ, ਉਹ CJI ਦਾ ਪਹਿਲਾ ਜੱਜ ਸੀਗਾ ਮੁਹੰਮਦ ਹਿਦਾਇਤੁੱਲਾ। ਤੇ ਵੀਵੀ ਗਿਰੀ ਦੁਆਰਾ ਦੁਬਾਰਾ ਇਲੈਕਸ਼ਨ ਜਿੱਤ ਕੇ ਫੇਰ ਵੀਵੀ ਗਿਰੀ ਦੁਆਰਾ ਰਾਸ਼ਟਰਪਤੀ ਦੀ ਪੋਸਟ ਹਾਸਲ ਕੀਤੀ ਗਈ ਸੀ। ਇਹ ਇਸ ਤਰ੍ਹਾਂ ਦਾ ਪ੍ਰੋਸੈਸ ਹੈ, ਠੀਕ ਹੈ। ਪਹਿਲਾ ਵਿਗਿਆਨੀ ਜੋ ਰਾਸ਼ਟਰਪਤੀ ਬਣਿਆ, ਡਾਕਟਰ ਅਬਦੁਲ ਕਲਾਮ, APJ Abdul Kalam. ਪਹਿਲੀ ਮਹਿਲਾ ਰਾਸ਼ਟਰਪਤੀ ਪੁੱਛਿਆ ਜਾਵੇ ਤਾਂ ਪ੍ਰਤਿਭਾ ਪਾਟਲ। ਸੈਕੰਡ ਦੇ ਵਿੱਚ ਅਸੀਂ ਡਿਸਕਸ ਕਰ ਲਿਆ ਸੀਗਾ ਡਾਕਟਰ ਰਾਧਾ ਕ੍ਰਿਸ਼ਨਨ, 11ਵੇਂ ਅਬਦੁਲ ਕਲਾਮ, 12ਵੇਂ ਪ੍ਰਤਿਭਾ ਪਾਟਲ, 13ਵੇਂ ਪ੍ਰਣਬ ਮੁਖਰਜੀ, 14ਵੇਂ ਦਲਿਤ ਰਾਸ਼ਟਰਪਤੀ ਰਾਮਨਾਥ ਕੋਵਿੰਦ ਤੇ ਐਟ ਪ੍ਰੈਜ਼ੈਂਟ ਜਿਹੜੇ 15ਵੇਂ ਰਾਸ਼ਟਰਪਤੀ ਆ ਦ੍ਰੋਪਦੀ ਮੁਰਮੂ, ਦ੍ਰੋਪਦੀ ਮੁਰਮੂ, ਠੀਕ ਹੈ ਜੀ। ਉਮੀਦ ਹੈ ਕਿ ਇੱਥੋਂ ਤੱਕ ਕਲੀਅਰ ਹੋ ਚੁੱਕਿਆ ਹੋਊਗਾ ਸਾਰਾ ਲੈਕਚਰ। ਇਸ ਤੋਂ ਬਾਅਦ ਜਿਹੜੀ ਅਗਲੀ ਕਲਾਸ ਆ ਆਪਣੀ, ਉਹ ਆਪਾਂ ਕਾਰਜਪਾਲਿਕਾ ਤੇ ਕਰਾਂਗੇ, ਠੀਕ ਹੈ ਜੀ। ਉਹ ਆਪਾਂ ਸਟਾਰਟ ਕਰਦੇ ਹਾਂ ਨੈਕਸਟ ਕਲਾਸ ਇਹਦੇ ਵਿੱਚ। ਇਹ ਲੈਕਚਰ ਇੱਥੋਂ ਤੱਕ ਅਪਲੋਡ ਹੋਏਗਾ with the powers of the president.